सो रही है पुलिस। पुलिस का भर गया पेट।
ਉਹ ਅੱਜ ਉਹਦੇ ਪਿਓ ਨੂੰ ਲੈ ਕੇ ਕਹਿੰਦਾ ਮੈਂ ਮੈਨੇਜਰ
बादल की धमकी देता वो तो कत्ल करता रहेगा वो। मेरे आदमी को कहीं लुको रखा उन्होंने। माया देवी।
कि- किसकी गुमशुदा कौन हुआ है?
मेरा घर वाला।
क्या नाम है उनका?
हरदेव लाल।
किस पे शक है आपको?
आंसू पे। और मकान मालिक पे।
आशु कौन है? आशु कौन है?
आंसू चौहान एजेंट है।
ਏਜੰਟ ਜੀ, ਏਜੰਟ।
कैसे उस पे कैसे शक है क्या?
उस पर पूरा शक है। मेरे साढ़े ग्यारह लाख भी उसने निकाले हैं।
ਸਾਰੀ ਕਾਪੀ ਕੁੱਪੀ,
बैंक वाले सारे बोल रहे हैं, डिटेल भी ले आए हम आज।
उसके पास क्या था ऐसा उसने पैसे निकाले हैं?
ਸਾਰੀ ਕਾਪੀਆਂ,
मेरा ये दो चेक थे इस पर साइन करे हुए,
ਸਾਰੀ
अच्छा
बाकी थे खाली।
ਕਾਪੀਆਂ ਜੀ, ਚੈੱਕ ਚੁੱਕ ਸਾਰਾ,
उनने मेरा सारा पैसा मार दिया, साढ़े ग्यारह लाख, साढ़े तीन हजार कल भी निकाले उसने।
ਕਾਪੀ ਕੁੱਪੀ ਚੈੱਕ ਚੁੱਕ ਸਾਰਾ ਉਹਦੇ ਕੋਲ ਹੈ।
अच्छा।
ਦੱਸ
ये डिटेल है,
ਦੱਸਤੀ ਉਹਨਾਂ ਨੇ ਦੇਤੀ।
आज लेकर आए। तो मैंने फोन करा, मैं कहा दासू रजिस्ट्री आज सोमवार को भाई तू
आपने पुलिस में कंप्लेंट किया?
कागज है?
आपने पुलिस में कंप्लेंट किया आपने?
हाँ करी।
कोई कार्रवाई हुई कोई?
कुछ नहीं हो रहा।
क्या कर रही है पुलिस फिर?
सो रही है पुलिस।
ठीक है, ओके।
ਇੱਕ ਉਹ ਅੱਜ ਉਹਦੇ ਪਿਓ ਨੂੰ ਲੈ ਕੇ ਆਇਆ।
पुलिस का भर गया पेट, पुलिस का पेट भर गया बस।
ठीक ठीक है, ठीक है। हाँ हाँ।
मेरे आदमी को कहीं से पैदा करो, आंसू को गिरफ्तार कर कर।
ਸਾਨੂੰ ਕੁਛ ਨਹੀਂ ਚਾਹੀਦਾ, ਉਹ ਉਹ ਵਾਪਸ ਆਉਣੇ ਚਾਹੀਦੇ
आंसू है और पिंदरजीत मालिक मकान मालिक है।
अच्छा
ਦੋਨੇ।
मेरे को धक्का मार मार के निकाल रहा था घर से, धमकी दे रहा था कि तेरे घर वालों को नहीं छोड़ूंगा मैं।
ਬਾਦਲ ਦੀ ਧਮਕੀ ਦਿੰਦਾ ਹੈ,
पिंदरजीत बोल रहा था और आंसू बोल रहा था।
ਬਾਦਲ ਦੀ ਧਮਕੀ ਦਿੰਦਾ ਹੈ, ਕਹਿੰਦਾ ਮੈਂ ਮੈਨੇਜਰ ਹਾਂ,
बादल की धमकी देता वो, मैं बादल वीर के लगा हुआ हूँ
अच्छा
ਮੈਨੇਜਰ ਹਾਂ ਉੱਥੇ।
मैनेजर, तो कत्ल करता रहेगा वो।
अच्छा। आप क्या मानते हो कि कत्ल
ਅਸੀਂ ਕਿਹਾ ਵੀ ਨਹੀਂ
मैं
हुआ उनका?
ਲੈਣਾ ਤੂੰ ਮਕਾਨ,
मेरे आदमी को कहीं लुको रखा उन्होंने।
ਅੱਛਾ।
ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
अब इन्हें इन्हें दो को गिरफ्तार करो।
ਕੀ ਮਸਲਾ ਹੈ? ਕੀ ਹੋਇਆ, ਕਿ ਕਦੋਂ ਹੋਇਆ?
ਇਹ ਜੀ ਇਕੱਤੀ ਤਾਰੀਖ ਸਵੇਰ ਨੂੰ ਫਾਦਰ ਸਾਹਿਬ ਲਵੇ ਨੇ ਮੁੰਡੇ ਨੇ ਫੋਨ ਕਰਿਆ, ਕਹਿੰਦਾ ਤੇ ਗੱਡੀ ਦਾ ਆਸ਼ੂ ਨੇ ਆਸ਼ੂ ਨੇ ਫੋਨ ਕਰਾ ਮੰਮੀ ਲਵੇ, ਕਹਿੰਦਾ ਮੇਰੀ ਗੱਡੀ 'ਚ ਤੇਲ ਖਤਮ ਹੋ ਗਿਆ, ਇਹਨਾਂ ਨੂੰ ਭੇਜ ਦਿਓ ਸਕੂਟਰੀ ਲੈ ਕੇ।
ਠੀਕ ਹੈ ਜੀ।
ਤੇ ਸਰ ਆਸ਼ੂ ਜੀ ਲੋਨ ਕਰਾ ਰਹੇ ਸੀਗਾ ਸਾਡਾ
ਆਸ਼ੂ ਕੌਣ ਹੈ? ਕਿਸ ਚੀਜ਼ ਦਾ ਲੋਨ ਸੀਗਾ?
House loan.
ਅੱਛਾ।
ਸਰ ਇਹਨਾਂ ਸੱਤ ਚਾਲੀ ਦੇ ਨਿਕਲੇ ਆ ਮੇਰੇ ਫਾਦਰ ਸਾਹਿਬ ਹਰਦੇਵ ਲਾਲ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨਾਂ ਦਾ ਕੁਝ ਨਹੀਂ ਪਤਾ ਲੱਗਾ। ਅਸੀਂ ਸੀ ਸੀ ਟੀ ਕੈਮਰੇ ਵੀ ਚੈੱਕ ਕਰ ਲਏ, ਫਿਰ ਇਸ ਤੋਂ ਪੁੱਛਤਾਛ ਵੀ ਕਰੀ ਹੈ, ਇਹ ਖੂਨ 'ਚ ਲੱਥਪੱਥ ਮੈਨੂੰ ਮਿਲਾ ਆਸ਼ੂ, ਜਿਵੇਂ ਕਿਸੇ ਦੇ ਨਾਲ ਲੜਾਈ
ਕੌਣ? ਅੱਛਾ।
ਸੱਟ ਲੱਗੀ ਹੋਈ।
ਝਗੜਾ ਜਾਂ ਕੁਝ ਹੋਇਆ ਹੁੰਦਾ।
ਕਿੰਨੇ ਦਿਨ ਪਹਿਲਾਂ?
ਇਹ ਉਸੇ ਦਿਨ ਇਕੱਤੀ ਤਰੀਕ ਨੂੰ ਦਸ ਕੁ ਵਜੇ ਦਾ ਟਾਈਮ ਸੀਗਾ ਜੀ।
ਅੱਛਾ।
ਉਸ ਤੋਂ ਬਾਅਦ ਮੈਨੂੰ ਕਹਿੰਦਾ ਮੇਰਾ ਐਕਸੀਡੈਂਟ ਹੋ ਗਿਆ, ਕਹਿੰਦਾ ਛੋਟਾ ਹਾਥੀ ਵਾਲਾ ਮਾਰ ਗਿਆ ਮੈਨੂੰ। ਜੇ ਛੋਟਾ ਹਾਥੀ ਵਾਲਾ ਮਾਰੇਗਾ ਸਰ, ਇਹ ਦੱਸੋ ਮੈਨੂੰ ਕਿ ਉਹਦੇ ਹੱਥ ਪੈਰ ਕਿਤੇ ਨਾ ਕਿਤੇ ਫ੍ਰੈਕਚਰ ਹੁੰਦਾ।
ਅੱਛਾ।
ਉਹ ਖੂਨ 'ਚ ਹੱਥ ਲਿਬੜੇ ਹੋਏ ਆ, ਪੈਰ ਲਿਬੜੇ ਹੋਏ ਆ, ਸਾਰੇ ਕੱਪੜੇ ਲਿਬੜੇ ਹੋਏ ਖੂਨ 'ਚ। ਨੰਗੇ ਪੈਰ, ਨੰਗੇ ਪੈਰ ਆ ਜੀ, ਮਿੱਟੀ 'ਚ ਹੀ ਲਿਪਟਾ ਹੋਇਆ ਸੀਗਾ ਪੂਰਾ, ਨੰਗੇ ਪੈਰ ਭੱਜਿਆ ਆ ਰਿਹਾ। ਮੇਰੇ ਲਵੇ ਫੋਨ ਕਰਾ ਇਹਨੇ, ਕਹਿੰਦਾ ਐ ਕਰਕੇ ਤੁਸੀਂ ਮੈਨੂੰ ਲੈਣ ਆ ਜਾਓ, ਪੁੱਠਾ ਮੈਨੂੰ ਫੋਨ ਕਰ ਰਿਹਾ ਇਹ। ਸਰ ਜਿੰਨਾ ਵੀ ਡਾਊਟ ਆ, ਜਿੰਨਾ ਅਕਾਊਂਟ 'ਚ ਇਹਨਾਂ ਦੇ ਪੈਸਾ ਸੀਗਾ।
ਕਿੰਨੇ ਪੈਸੇ ਸੀ ਅਕਾਊਂਟ 'ਚ?
ਇੱਕ ਗਿਆਰਾਂ ਲੱਖ ਪੰਜਾਹ ਹਜ਼ਾਰ।
ਸਾਢੇ ਗਿਆਰਾਂ ਲੱਖ।
ਅੱਛਾ।
ਅਸੀਂ ਡਿਟੇਲ ਵੀ ਕਢਾ ਲਈ, ਸਭ ਕੁਝ ਇਹਦੇ ਖਿਲਾਫ ਜਾ ਰਿਹਾ ਜੀ।
ਕੋਈ ਪੈਸੇ ਕਢਾਏ ਹੋਏ ਹੈ?
ਹਾਂਜੀ ਹਾਂ, ਇਹਨੇ ਕਢਾਏ ਹੈ ਜੀ ਆਸ਼ੂ ਨੇ। ਜ਼ੀਰੋ ਬੈਲੈਂਸ।
ਇਕੱਤੀ ਤੋਂ ਬਾਅਦ? ਕਿੰਨੀ ਤਰੀਕ ਤੋਂ ਬਾਅਦ?
ਆ ਜੀ।
ਕਿੰਨੀ ਤਰੀਕ ਤੋਂ ਬਾਅਦ ਕਢਾਏ ਗਏ ਪੈਸੇ?
ਇਹ ਪਹਿਲਾਂ ਹੀ ਕਢਾਈ ਗਿਆ ਜੀ। ਮੇਰੇ ਫਾਦਰ ਸਾਹਿਬ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਗਿਆਰਾਂ ਲੱਖ ਪੰਜਾਹ ਹਜ਼ਾਰ ਮ- ਮੇਰੇ ਅਕਾਊਂਟ 'ਚ ਹੈ ਨਹੀਂ।
ਅੱਛਾ।
ਲੋਨ ਕਰਾਇਆ ਨਹੀਂ, ਰਿਟਾਇਰਮੈਂਟ ਦੇ ਪੈਸੇ।
ਲੋਨ ਇਹਨੇ ਕੁਝ ਨਹੀਂ ਕਰਾਇਆ ਜੀ,
ਰਿਕਾਰਡਿੰਗ ਕਰੀ ਹੋਈ ਸੀ ਪਾਪਾ ਦੇ ਫੋਨ ਤੋਂ, ਉਹ ਦੱਸ।
ਲੋਨ ਵਗੈਰਾ ਕੁਝ ਨਹੀਂ ਕਰਾਇਆ ਇਹਨੇ।
ਕਿਹਦੇ ਤੇ ਸ਼ੱਕ ਹੈ ਤੁਹਾਨੂੰ?
ਮੈਨੂੰ ਆਸ਼ੂ ਤੇ ਸ਼ੱਕ ਹੈ ਜੀ, ਇੱਕ ਮਕਾਨ ਮਾਲਕ ਹੈ
ਅੱਛਾ ਜੀ।
ਜਿਹੜਾ ਮਕਾਨ ਵੇਚ ਰਿਹਾ ਸੀਗਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਪਹਿਲਾਂ ਤਾਂ ਜੀ ਆਸ਼ੂ ਦੀ ਗ੍ਰਿਫਤਾਰੀ ਹੋਵੇ, ਉਹਦੀ ਗ੍ਰਿਫਤਾਰੀ ਨਹੀਂ ਕਰ ਰਿਹਾ ਪ੍ਰਸ਼ਾਸਨ।
ਕੀ ਪ੍ਰਸ਼ਾਸਨ ਕੀ ਕਹਿੰਦਾ ਜੀ?
ਪ੍ਰਸ਼ਾਸਨ ਹੁਣ ਉਹਦੇ ਫਾਦਰ ਸਾਹਿਬ ਨੂੰ ਲੈ ਕੇ ਆਏ ਆ। ਸਵੇਰ ਦੇ ਅਸੀਂ ਇਕੱਤੀ ਤਰੀਕ ਦੇ ਅੱਜ ਪੰਜ ਦਿਨ ਹੋ ਗਏ ਜੀ, ਹੁਣ ਤੱਕ ਕੋਈ ਰਿਸਪੌਂਸ ਨਹੀਂ ਆ, ਕੋਈ ਕੁਛ ਨਹੀਂ।
ਸ਼ਾਮ ਨੂੰ ਆ ਜਾਓ, ਲਾਰੇ ਲਾ।
ਕੋਈ ਕੰਪਲੇਂਟ ਦਿੱਤੀ? ਕੋਈ
ਕਈ ਸਵੇਰ ਨੂੰ ਆ ਰਹੇ। ਹਾਂਜੀ, ਕੰਪਲੇਂਟ ਦਿੱਤੀ ਹੋਈ ਜੀ।
ਕਿੰਨੀ ਤਰੀਕ ਨੂੰ ਦਿੱਤੀ ਸੀ?
ਨਾ ਤਾਂ ਇਹ ਕੋਲ ਡਿਟੇਲ ਦੱਸ ਰਹੇ, ਨਾ ਕੁਛ ਦੱਸਦੇ।
ਪੱਚੀ ਤਰੀਕ।
ਕਿਹੜੀ ਤਰੀਕ ਨੂੰ ਕੰਪਲੇਂਟ ਦਿੱਤੀ ਸੀ?
ਇਕੱਤੀ ਨੂੰ ਜੀ।
ਪੱਚੀ ਦਿੱਤੀ ਸੀ।
ਕੱਚੀ ਦਿੱਤੀ ਸੀ ਇਕੱਤੀ ਨੂੰ, ਫਿਰ ਅਸੀਂ ਦੋ ਤਰੀਕ ਨੂੰ ਪੱਕੀ ਕੰਪਲੇਂਟ ਦਿੱਤੀ ਹੈ ਜੀ।
ਤੁਸੀਂ ਕੋਈ ਐਸਐਸਪੀ ਜਾਂ ਡੀਸੀ ਨੂੰ ਮਿਲੇ ਜਾ ਕੇ?
ਨਹੀਂ ਜੀ, ਕਿਸੇ ਨੂੰ ਨਹੀਂ ਮਿਲੇ। ਕਹਿੰਦੇ ਅਸੀਂ ਆਪਣੇ ਆਪ ਕਾਰਵਾਈ ਕਰ ਰਹੇ ਹਾਂ ਕਿ ਐਸਐਸਪੀ ਸਾਹਿਬ ਨੂੰ ਅਸੀਂ ਫਾਰਵਰਡ ਕਰਤੀ।
क्या नाम क्या है जी आपका?
मेरा नाम ऋषिपाल है जी।
जो हुए हैं गुमशुदा, क्या लगते हैं आपके?
मेरे कुड़म है जी।
कुड़म आपके। कैसे हुआ ये सब, कब कब से गुम है वो?
वो इकतीस तारीख को गुम हुए जी।
अच्छा।
मेरे को उन्होंने बताया परिवार वालों ने कि भाई इकतीस तारीख को हमारे फादर साहब साढ़े सात पौने आठ बजे गए थे घर से, मुड़ के वापस नहीं आए। मतलब सब क्या बात हुई है, कहते जी पता नहीं कुछ लगा। आंसू ने फ़ोन किया था उनको, बुलाया उनको। उसके बाद हम सीधे यहाँ पे आए, कंप्लेंट लिखाई।
किस पे शक है आपको?
अब तो फिलहाल आंसू पे जा रहा है क्योंकि बैंक से पैसे भी उसने निकाल लिए हैं।
अच्छा।
क्या वैसे भी वो लड़का पहले भी एक लाख का फ्रॉड कर गया इनके साथ।
पहले भी करके गया?
हाँ, पहले भी एक लाख का फ्रॉड किया था।
तो पहले कोई कंप्लेंट करवाई है जब फ्रॉड हुआ था?
हाँ, पहले भी कंप्लेंट हुई थी उसकी, तब भी कोई कार्रवाई नहीं हुई थी।
तो उस पर कोई कार्रवाई हुई? पहले कब करवाई थी कंप्लेंट?
दो तीन महीने हो गए जी उस टाइम कराई थी उनको।
दो तीन महीने पहले कंप्लेंट करवाई थी।
हाँ, कंप्लेंट कराई थी, एस एस पी साहब के पास भी गई थी। एस एस पी साहब ने मार्क कर दिया था उनको, अपना ट्रैफिक वालों को।
अच्छा।
ट्रैफिक वाले जो एस पी है ना, उनको कर दिया था वुमेन सेल में।
क्या मांग क्या करते हो प्रशासन से?
प्रशासन से मांग करते हैं जो इंसाफ है वो मिलना चाहिए इनको, परिवार को जो इंसाफ है वो मिलना चाहिए। रात पाँच दिन हो गए हमारे को यहाँ खड़े हुए।
किसी उच्च अधिकारी से बात हुई आपकी?
ये अभी किसी से नहीं हुई।
अभी किसी से नहीं हुई।
अभी इनसे ही बात हुई है।
ठीक है।